ਸਤਿ ਸ਼੍ਰੀ ਅਕਾਲ ਜੀ, Simran butique 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸਭ ਤੋਂ ਪਹਿਲਾਂ ਜੇ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਅਪਡੇਟ ਤੁਹਾਡੇ ਤੱਕ ਪਹੁੰਚਦੀ ਰਹੇ ਜੀ। ਅੱਜ ਵਾਲੇ ਸੂਟ ਬਹੁਤ ਹੀ ਪਿਆਰੇ ਸੂਟ ਹੈ ਜੀ। 5 ਮੀਟਰ ਪਿਓਰ ਸਿਲਕ ਦਾ ਤੁਹਾਨੂੰ ਸੂਟ ਮਿਲੂਗਾ। ਐਸਕੇ ਮਿਲ ਦਾ ਸੂਟ ਹੈ ਜੀ, ਬਹੁਤ ਹੀ ਪਿਆਰਾ ਐਸਕੇ ਮਿਲ ਦਾ ਸੂਟ, ਪਿਓਰ ਲੀਲਨ ਦਾ ਸੂਟ ਹੈ ਜੀ। ਪਿਓਰ ਲੀਲਨ ਦਾ ਸੂਟ ਹੈ ਜੀ, ਬਹੁਤ ਹੀ ਪਿਆਰਾ ਸੂਟ ਹੈ ਜੀ, ਬਹੁਤ ਪਿਆਰਾ ਫੈਬਰਿਕ ਹੈ ਜੀ। ਬਾਜੂ ਤੇ ਬਾਟਮ ਫੈਂਸੀ ਸਟਾਈਲ ਦੀ ਬਣੀ ਹੋਈ ਹੈ, ਬਾਟਮ ਤੇ ਵੀ ਤੁਹਾਨੂੰ ਵਰਕ ਮਿਲੂਗਾ ਜੀ। ਸੂਟ ਦਾ ਪ੍ਰਾਈਜ਼ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ ਜੀ। ਸੂਟ ਦਾ ਪ੍ਰਾਈਜ਼ ਹੈਗਾ ਹੈ ਜੀ 1650, 1650 ਸੂਟ ਦਾ ਪ੍ਰਾਈਜ਼ ਹੈ ਜੀ। ਆਲ ਇੰਡੀਆ ਸ਼ਿਪਿੰਗ ਫ੍ਰੀ ਆ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਬਹੁਤ ਹੀ ਪਿਆਰੇ ਜੇ ਸੂਟ ਹੈ ਜੀ। ਸੂਟਾਂ ਦੀ ਲੁੱਕ ਬਹੁਤ ਜ਼ਿਆਦਾ ਸੋਹਣੀ ਆ, ਨਾ ਇਹ ਬਹੁਤਾ ਹੈਵੀ ਆ, ਨਾ ਇਹ ਬਹੁਤਾ ਲਾਈਟ ਹੈ, ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈ। ਫੰਕਸ਼ਨ ਤੋਂ ਬਾਅਦ ਇਹ ਸੂਟ ਤੁਸੀਂ ਡੇਲੀ ਵੇਅਰ 'ਚ ਵੀ ਯੂਜ਼ ਕਰ ਸਕਦੇ ਆ ਜੀ। ਉਸ ਤੋਂ ਬਾਅਦ ਅਗਲੇ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰੇ ਸੂਟ ਹੈ ਜੀ। ਪ੍ਰਿੰਟ ਸੂਟ, ਪਿਓਰ cambric cotton, ਘੇਰੇ ਤੇ ਵਰਕ ਹੋਇਆ ਹੋਇਆ ਜੀ, ਥਰੈਡ ਵਰਕ ਹੈ। ਦੁਪੱਟਾ ਤੁਹਾਨੂੰ 230 ਦਾ ਮਿਲੂਗਾ, ਪਿਓਰ ਟੂ ਸਾਈਡ ਲੈ ਵਰਕ ਹੋਇਆ ਵਾ ਦੁਪੱਟੇ ਤੇ। ਸੂਟ ਦੀ ਲੁੱਕ ਬਹੁਤ ਜ਼ਿਆਦਾ ਸੋਹਣੀ ਆ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ 1150, 1150 ਸੂਟ ਦਾ ਪ੍ਰਾਈਜ਼ ਹੈ। ਨਾਲ ਪਿਓਰ ਦਾ ਦੁਪੱਟਾ ਹੈ ਜੀ, ਬਹੁਤ ਹੀ ਪਿਆਰਾ। ਸੂਟਾਂ ਦੇ ਕਲਰ ਬਹੁਤ ਜ਼ਿਆਦਾ ਸੋਹਣੇ ਆ ਜੀ। ਜਿਵੇਂ ਕੋਈ ਐਵੇਂ ਦੇ ਸੂਟ ਪਸੰਦ ਕਰਦਾ, ਦੇਖੋ ਜੀ ਹਰੇਕ ਦੀ ਚੁਆਇਸ ਆਪਣੀ ਆਪਣੀ ਆ। ਕੋਈ ਸੂਟ ਪ੍ਰਿੰਟ ਘੇਰੇ ਤੇ ਬਣਦਾ, ਬਹੁਤ ਹੀ ਪਿਆਰਾ ਸੂਟ ਹੈ ਜੀ। ਜਿਹੜਾ ਤੁਹਾਨੂੰ ਸਕਰੀਨ ਤੇ ਨੰਬਰ ਸ਼ੋ ਹੋ ਰਿਹਾ ਜੀ, ਇਹ ਸਾਡਾ WhatsApp number ਹੈ, ਇਸੇ ਤੇ ਤੁਸੀਂ ਪਿਕ ਭੇਜ ਸਕਦੇ ਆ ਜੀ। ਉਸ ਤੋਂ ਬਾਅਦ ਅਗਲੇ ਸੂਟ ਚੈੱਕ ਕਰੋ ਜੀ, pure shimmer digital print suit ਹੈ ਜੀ। 2.5 ਮੀਟਰ ਦੀ ਪਿਓਰ ਕਾਟਨ ਦੀ ਨਾਲ ਬਾਟਮ ਮਿਲੂਗੀ ਜੀ। ਦੁਪੱਟਾ ਪਿਓਰ ਮਸਲੀਨ ਦਾ 230 ਮਿਲੂਗਾ ਜੀ। ਬਹੁਤ ਹੀ ਪਿਆਰਾ ਸੂਟ ਦਾ ਪ੍ਰਾਈਜ਼ ਹੈਗਾ ਇਹ ਜੀ 1250, 1250 ਸੂਟ ਦਾ ਪ੍ਰਾਈਜ਼ ਹੈ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਸੂਟਾਂ ਦੀ ਲੁੱਕ ਬਹੁਤ ਹੀ ਸਰਦਾਰੀ ਹੈ ਜੀ, ਬਹੁਤ ਜ਼ਿਆਦਾ ਸੋਹਣੇ ਲੱਗਣੇ ਆ। ਸੂਟਾਂ ਦੇ ਕਲਰ ਚੈੱਕ ਕਰੋ ਜੀ। ਦੁਪੱਟੇ ਇਦਾਂ ਦੇ ਵੇਅਰ ਕਰੇ ਵੀ ਬਹੁਤ ਹੀ ਪਿਆਰੇ ਲੱਗਦੇ ਆ ਜੀ। ਬਹੁਤ ਹੀ ਸੋਹਣਾ ਲੈਮਨ ਜਿਹਾ ਕਲਰ ਹੈ, ਡਾਰਕ ਯੈਲੋ ਨਹੀਂ ਹੈਗਾ ਜੀ, ਬਹੁਤ ਪਿਆਰਾ ਲੈਮਨ ਜਿਹਾ ਕਲਰ। ਸੂਟ ਦੀ ਗ੍ਰੇਸ ਬਹੁਤ ਬਣੂਗੀ ਜੀ, ਜਦ ਤੁਸੀਂ ਸੂਟ ਵੇਅਰ ਕਰੋਗੇ ਤਾਂ ਬਹੁਤ ਸੋਹਣੀ ਲੁੱਕ ਨਿਖਰ ਕੇ ਆਊਗੀ ਜੀ। ਅਗਲੇ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰਾ 5 ਮੀਟਰ ਮਸਲੀਨ ਦਾ ਸੂਟ ਹੈ ਜੀ। 5 ਮੀਟਰ ਮਸਲੀਨ ਕਾਟਨ ਦਾ, ਬਹੁਤ ਸੋਹਣੀ ਬਾਜੂ ਬਣੀ ਵੀ ਆ ਸੋਹਣੀ ਤੇ ਬਾਟਮ ਤੇ ਵੀ ਤੁਹਾਨੂੰ ਵਰਕ ਮਿਲੂਗਾ। ਸੂਟ ਦੀ ਲੁੱਕ ਬਹੁਤ ਜ਼ਿਆਦਾ ਸੋਹਣੀ ਆ, ਕਲਰ ਚਾਰਟ ਬਹੁਤ ਪਿਆਰਾ ਹੈ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ 1300 ਰੁਪਿਆ, 1300 ਰੁਪਿਆ ਸੂਟ ਦਾ ਪ੍ਰਾਈਜ਼ ਹੈ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲਈ ਜਾਓ, ਸੈਂਡ ਕਰੀ ਜਾਓ ਜੀ। ਜਿਹੜਾ ਤੁਹਾਨੂੰ ਸਕਰੀਨ ਤੇ ਨੰਬਰ ਸ਼ੋ ਹੋ ਰਿਹਾ, ਉਹ ਸਾਡਾ WhatsApp number ਹੈ, ਇਸੀ ਨੰਬਰ ਤੇ ਤੁਸੀਂ ਕਾਲ ਕਰ ਸਕਦੇ ਆ। ਬਾਰ-ਬਾਰ ਦੱਸਣ ਦਾ ਮਤਲਬ ਇਹ ਆ ਜੀ, ਤੁਸੀਂ ਕਈ ਵਾਰ ਨਾ ਪੁੱਛਦੇ ਆ ਕਿ ਇਸੀ ਨੰਬਰ ਤੇ WhatsApp ਚੱਲਦਾ ਜੀ, ਵੀਡੀਓ ਵਿੱਚ ਮੈਂ ਤੁਹਾਨੂੰ ਕਲੀਅਰ ਕਰ ਦਿੰਦੀ ਹਾਂ ਜੀ। ਉਸ ਤੋਂ ਬਾਅਦ ਅਗਲੇ ਸੂਟ ਚੈੱਕ ਕਰੋ, ਬਹੁਤ ਪਿਆਰਾ ਪਿਓਰ ਕੈਂਬਰਿਕ ਕਾਟਨ ਦਾ ਸੂਟ ਮਿਲੂਗਾ ਜੀ, ਬਹੁਤ ਸੋਹਣਾ ਏਕੇ ਟੈਕਸ ਦਾ ਸੂਟ ਹੈ ਜੀ। ਦੁਪੱਟਾ ਫੁੱਲ ਪਿਓਰ ਦਾ ਤੁਹਾਨੂੰ 2.5 ਮੀਟਰ ਦਾ ਮਿਲੂਗਾ ਜੀ, ਟਾਈ ਐਂਡ ਡਾਈ ਹੋਇਆ ਵਾ ਜੀ। ਸੂਟ ਦਾ ਪ੍ਰਾਈਜ਼ ਜਦ ਤੁਸੀਂ ਮਾਰਕੀਟ ਵਿੱਚ ਪਤਾ ਕਰੋਗੇ ਨਾ, ਤੁਹਾਨੂੰ ਬਹੁਤ ਜ਼ਿਆਦਾ ਮਿਲੂਗਾ ਜੀ। ਇਹ ਸੂਟ ਦਾ ਪ੍ਰਾਈਜ਼ ਹੈਗਾ ਜੀ 1150। 1150 ਵਿੱਚ ਤੁਹਾਨੂੰ ਬਹੁਤ ਹੀ ਜ਼ਿਆਦਾ ਪਿਆਰਾ ਕਾਟਨ ਦਾ ਸੂਟ ਮਿਲੂਗਾ, ਕੈਂਬਰਿਕ ਕਾਟਨ ਦਾ, ਏਕੇ ਟੈਕਸ ਦੀ ਕੈਂਬਰਿਕ ਕਾਟਨ ਹੈ ਜੀ, ਏਕੇ ਟੈਕਸ ਦੀ। ਸੂਟਾਂ ਦੇ ਕਲਰ ਚੈੱਕ ਕਰੀ ਜਾਓ ਜੀ ਨਾਲ ਦੀ ਨਾਲ, ਕਲਰ ਬਹੁਤ ਵਧੀਆ ਹੈ ਜੀ, ਬਹੁਤ ਸੋਹਣੇ। ਦੁਪੱਟਾ ਫੁੱਲ ਪਿਓਰ ਦਾ ਜੀ, ਟਾਈ ਐਂਡ ਡਾਈ ਹੋਇਆ ਵਾ ਜੀ। ਸੂਟਾਂ ਦੀ ਲੁੱਕ ਬਣ ਕੇ ਬਹੁਤ ਹੀ ਜ਼ਿਆਦਾ ਸੋਹਣੀ ਆਉਣੀ ਆ। ਉਸ ਤੋਂ ਬਾਅਦ ਅਗਲੇ ਸੂਟ ਚੈੱਕ ਕਰੋ ਜੀ, 5 ਮੀਟਰ ਤੁਹਾਨੂੰ ਪਿਓਰ ਜਾਮ ਕਾਟਨ ਦਾ ਸੂਟ ਮਿਲੂਗਾ ਜੀ, ਜਾਮ ਕਾਟਨ ਦਾ। ਟੌਪ ਵੀ ਪੂਰਾ ਫੈਂਸੀ ਆ, ਦੁਪੱਟਾ ਵੀ ਪੂਰਾ ਤੁਹਾਨੂੰ ਵਰਕ ਵਾਲਾ ਮਿਲੂਗਾ, ਬਹੁਤ ਪਿਆਰਾ ਫੁੱਲ ਪਿਓਰ ਦਾ ਦੁਪੱਟਾ ਮਿਲੂਗਾ ਜੀ। ਸੂਟ ਦਾ ਪ੍ਰਾਈਜ਼ ਹੈਗਾ ਹੈ ਜੀ 1325, 1325 ਸੂਟ ਦਾ ਪ੍ਰਾਈਜ਼ ਹੈ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਸੂਟ ਦਾ ਪ੍ਰਾਈਜ਼ ਹੈਗਾ 1325। 1325 ਵਿੱਚ ਸੂਟ ਤੁਹਾਡੇ ਘਰ ਤੱਕ ਪਹੁੰਚ ਜਾਣਾ ਜੀ ਵਿਦ ਸ਼ਿਪਿੰਗ, ਕੋਈ ਸ਼ਿਪਿੰਗ ਅਲੱਗ ਤੋਂ ਨਹੀਂ ਲਈ ਜਾਊਗੀ ਜੀ। ਨਾਲ ਦੀ ਨਾਲ ਸਕਰੀਨਸ਼ਾਟ ਸੈਂਡ ਕਰ ਦਿਓ ਜੀ, 1325 ਸੂਟ ਦਾ ਪ੍ਰਾਈਜ਼ ਹੈ ਜੀ। ਉਸ ਤੋਂ ਬਾਅਦ ਅਗਲਾ ਸੂਟ ਚੈੱਕ ਕਰੋ ਜੀ, ਬਹੁਤ ਹੀ ਜ਼ਿਆਦਾ ਸੋਹਣਾ, ਬਹੁਤ ਜ਼ਿਆਦਾ ਸੋਹਣਾ ਸੂਟ ਹੈ ਜੀ, ਬਹੁਤ ਸੌਫਟ ਸਟੱਫ ਹੈ ਜੀ ਸੂਟ ਦਾ। ਸੂਟ ਪਾਰਟੀ ਵੇਅਰ ਸੂਟ ਹੈ ਤੇ ਬੈਕ ਲੈਂਥ ਦਾ ਕੋਈ ਇਸ਼ੂ ਨਹੀਂ ਹੈਗਾ ਜੀ। ਬੈਕ ਤੁਹਾਨੂੰ ਪਲੇਨ ਮਿਲੂਗੀ, ਬਾਟਮ ਤੁਹਾਨੂੰ ਗੁੱਡ ਕੁਆਲਿਟੀ ਦੀ ਮਿਲੂਗੀ, ਦੁਪੱਟਾ ਤੁਹਾਨੂੰ ਸ਼ਿਫੋਨ ਦਾ ਮਿਲੂਗਾ ਜੀ। ਸੂਟ ਦਾ ਪ੍ਰਾਈਜ਼ ਹੈਗਾ ਹੈ ਜੀ 1400 ਰੁਪਈਆ, 1400 ਰੁਪਈਆ ਸੂਟ ਦਾ ਪ੍ਰਾਈਜ਼ ਹੈ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਬਹੁਤ ਹੀ ਪਿਆਰੇ ਜੇ ਸੂਟ, ਸੂਟਾਂ ਦੀ ਲੁੱਕ ਬਹੁਤ ਜ਼ਿਆਦਾ ਸੋਹਣੀ ਆ ਜੀ। ਉਸ ਤੋਂ ਬਾਅਦ ਅਗਲੇ ਸੂਟ ਚੈੱਕ ਕਰੋ ਜੀ। ਅਗਲਾ ਸੂਟ ਚੈੱਕ ਕਰੋ ਜੀ, ਮੰਡਾਲ ਸਿਲਕ ਦੀ ਤੁਹਾਨੂੰ ਸ਼ਰਟ ਮਿਲੂਗੀ, ਬਹੁਤ ਹੀ ਪਿਆਰੀ, ਔਰਗੈਂਜਾ ਦਾ ਤੁਹਾਨੂੰ ਦੁਪੱਟਾ ਮਿਲੂਗਾ, ਸੰਤੂਨ ਦੀ ਤੁਹਾਨੂੰ ਬਾਟਮ ਮਿਲੂਗੀ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ 1995, 1995 ਸੂਟ ਦਾ ਪ੍ਰਾਈਜ਼ ਹੈ ਜੀ। ਦੁਪੱਟਾ ਬਹੁਤ ਹੀ ਜ਼ਿਆਦਾ ਫੈਂਸੀ ਆ ਜੀ, ਬਹੁਤ ਪਿਆਰਾ, ਦੁਪੱਟੇ ਦੇ ਲੜਾਂ ਤੇ ਹੈਵੀ ਵਰਕ ਹੋਇਆ ਵਾ ਜੀ, ਨੈਕ ਤੇ ਬਹੁਤ ਸੋਹਣਾ ਸੂਟ ਹੈ ਜੀ। ਸੰਤੂਨ ਦੀ ਨਾਲ ਤੁਹਾਨੂੰ ਬਾਟਮ ਮਿਲੂਗੀ ਜੀ। ਪਲਾਜੋ ਬਣਾਓ, ਸਰਾਰਾ ਬਣਾਓ, ਗਰਾਰਾ ਬਣਾਓ, ਕੁਛ ਵੀ ਬਣਾਓ ਜੀ, ਸੂਟ ਦੀ ਲੁੱਕ ਬਣ ਕੇ ਬਹੁਤ ਹੀ ਪਿਆਰੀ ਆਉਣੀ ਹੈ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲਈ ਜਾਓ, ਸੈਂਡ ਕਰੀ ਜਾਓ ਜੀ। ਬਹੁਤ ਹੀ ਪਿਆਰੇ ਪਿਆਰੇ ਸੂਟ ਹੈ ਜੀ। ਉਸ ਤੋਂ ਬਾਅਦ ਅਗਲੇ ਸੂਟ ਚੈੱਕ ਕਰੋ ਜੀ, ਕਾਟਨ ਦੇ ਅਗਲੇ ਸੂਟ ਬਹੁਤ ਜ਼ਿਆਦਾ ਸੋਹਣੇ ਆ ਜੀ। ਪਿਓਰ ਕੈਂਬਰਿਕ ਕਾਟਨ ਦੀ ਸ਼ਰਟ ਮਿਲੂਗੀ ਜੀ, ਕੈਂਬਰਿਕ ਕਾਟਨ ਦੀ ਨਾਲ ਬਾਟਮ ਮਿਲੂਗੀ, ਡਿਜ਼ਾਈਨਰ ਨਾਲ ਦੁਪੱਟਾ ਰੈਡੀ ਕਰਿਆ ਵਾ। ਦੁਪੱਟੇ ਨੂੰ ਬਹੁਤ ਹੀ ਪਿਆਰੀ ਸ਼ਰਟ ਨਾਲ ਦੀ ਪੱਟੀ ਲਗਾ ਕੇ ਦੁਪੱਟਾ ਫੈਂਸੀ ਰੈਡੀ ਕਰਿਆ ਵਾ ਜੀ। ਸੂਟ ਦਾ ਪ੍ਰਾਈਜ਼ ਹੈਗਾ ਹੈ ਜੀ 1500 ਰੁਪਈਆ, 1500 ਰੁਪਈਆ ਸੂਟ ਦਾ ਪ੍ਰਾਈਜ਼ ਹੈ ਜੀ, ਪਲੱਸ ਸ਼ਿਪਿੰਗ। ਇਹ ਸੂਟ ਦੀ ਸ਼ਿਪਿੰਗ ਅਲੱਗ ਤੋਂ ਹੋਊਗੀ ਜੀ। ਬਹੁਤ ਹੀ ਪਿਆਰਾ ਡਿਜ਼ਾਈਨਰ ਸੂਟ ਹੈ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਜਦ ਤੁਸੀਂ ਸੂਟ ਵੇਅਰ ਕਰੋਗੇ ਜੀ, ਸੂਟ ਦੀ ਲੁੱਕ ਬਹੁਤ ਜ਼ਿਆਦਾ ਸੋਹਣੀ ਆਊਗੀ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲਈ ਜਾਓ, ਸੈਂਡ ਕਰੀ ਜਾਓ ਜੀ। ਬਹੁਤ ਹੀ ਪਿਆਰੇ ਪਿਆਰੇ ਜੇ ਸੂਟ। ਉਸ ਤੋਂ ਬਾਅਦ ਅਗਲੇ ਸੂਟ ਚੈੱਕ ਕਰੋ ਜੀ। ਬਹੁਤ ਸੋਹਣੇ ਸੂਟ ਹੈ ਜੀ। ਪਿਓਰ ਕਾਟਨ ਦਾ, ਪਿਓਰ ਕਾਟਨ ਦਾ ਤੁਹਾਨੂੰ ਸੂਟ ਮਿਲੂਗਾ ਜੀ। Suit cambric cotton digital print ਦੀ ਤੁਹਾਨੂੰ ਸ਼ਰਟ ਮਿਲੂਗੀ, ਡਿਜ਼ਾਈਨਰ ਤੁਹਾਨੂੰ ਦੁਪੱਟਾ ਮਿਲੂਗਾ, ਕਾਟਨ ਦੀ ਤੁਹਾਨੂੰ ਬਾਟਮ ਮਿਲੂਗੀ ਜੀ। ਸੂਟ ਦਾ ਪ੍ਰਾਈਜ਼ ਹੈਗਾ ਹੈ ਜੀ 1850, 1850 ਸੂਟ ਦਾ ਪ੍ਰਾਈਜ਼ ਹੈ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਜਿਹੜਾ ਤੁਹਾਨੂੰ ਸਕਰੀਨ ਤੇ ਨੰਬਰ ਸ਼ੋ ਹੋ ਰਿਹਾ, ਇਸੀ ਨੰਬਰ ਤੇ ਤੁਸੀਂ ਪਿਕ ਭੇਜ ਕੇ ਆਪਣਾ ਸੂਟ ਸਿਲੈਕਟ ਕਰ ਸਕਦੇ ਆ। ਗੂਗਲ ਪੇ, ਪੇਟੀਐਮ ਕਰਕੇ ਸਕਰੀਨਸ਼ਾਟ ਭੇਜਣਾ ਔਰ ਆਪਣਾ ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਤੱਕ ਪਹੁੰਚ ਜੂਗਾ ਜੀ। ਇਹ ਸੂਟ ਚੈੱਕ ਕਰੋ ਜੀ। ਬਹੁਤ ਹੀ ਪਿਆਰੀ ਤੁਹਾਨੂੰ ਡਿਜ਼ਾਈਨਰ ਹੈਵੀ ਸ਼ਰਟ ਮਿਲੂਗੀ ਕਰੀਮ ਕਲਰ ਦੀ, ਪਿਓਰ ਸ਼ਿਫੋਨ ਦਾ ਤੁਹਾਨੂੰ ਦੁਪੱਟਾ ਮਿਲੂਗਾ, ਸੰਤੂਨ ਦੀ ਤੁਹਾਨੂੰ ਬਾਟਮ ਮਿਲੂਗੀ ਜੀ। ਸੂਟ ਦਾ ਪ੍ਰਾਈਜ਼ ਹੈਗਾ ਏ ਜੀ 1850 ਰੁਪਈਆ, 1850 ਰੁਪਈਆ ਸੂਟ ਦਾ ਪ੍ਰਾਈਜ਼ ਹੈ ਜੀ। ਬਹੁਤ ਹੀ ਵਧੀਆ ਸੂਟ ਹੈ ਜੀ, ਬਹੁਤ ਜ਼ਿਆਦਾ ਸੋਹਣਾ ਡਿਜ਼ਾਈਨਰ ਸ਼ਰਟ ਪੋਡੈਂਟ ਸੂਟ ਹੈ ਜੀ। ਬਹੁਤ ਪਿਆਰਾ ਸੂਟ ਹੈ। ਸੂਟ ਦੀ ਲੁੱਕ ਬਣ ਕੇ ਬਹੁਤ ਜ਼ਿਆਦਾ ਸੋਹਣੀ ਆਉਣੀ ਹੈ ਜੀ। ਉਸ ਤੋਂ ਬਾਅਦ ਤੁਸੀਂ ਅਗਲੇ ਸੂਟ ਚੈੱਕ ਕਰੋ ਜੀ। ਅਗਲਾ ਸੂਟ ਬਹੁਤ ਹੀ ਜ਼ਿਆਦਾ ਸੋਹਣਾ ਲਾਈਟ ਕਰੀਮ ਕਲਰ ਸੂਟ ਹੈ ਜੀ। Light cream colour designer suit ਹੈ ਜੀ। ਬਹੁਤ ਹੀ ਜ਼ਿਆਦਾ ਪਿਓਰ ਕਾਟਨ ਦੀ ਤੁਹਾਨੂੰ ਸ਼ਰਟ ਮਿਲੂਗੀ, ਡਿਜ਼ਾਈਨਰ ਤੁਹਾਨੂੰ ਦੁਪੱਟਾ ਮਿਲੂਗਾ, ਸੰਤੂਨ ਦੀ ਤੁਹਾਨੂੰ ਬਾਟਮ ਮਿਲੂਗੀ। 1525 ਸੂਟ ਦਾ ਪ੍ਰਾਈਜ਼ ਹੈ ਜੀ, 1525, 1525 ਸੂਟ ਦਾ ਪ੍ਰਾਈਜ਼। ਸੌਰੀ ਜੀ, ਗਲਤ ਕਹਿ ਹੋ ਗਿਆ, 1525 ਨਹੀਂ ਹੈਗਾ ਜੀ, 1725, 1725 ਸੂਟ ਦਾ ਪ੍ਰਾਈਜ਼ ਹੈ ਜੀ। With shipping, with shipping suit the price ਹੈ ਜੀ। ਨਾਲ ਦੀ ਨਾਲ ਚੈੱਕ ਕਰਿਓ ਜੀ, ਕਲੀਅਰ ਦੱਸਿਆ ਜਾਂਦਾ, ਗਲਤੀ ਨਾਲ ਕਹਿ ਹੋ ਜਾਂਦਾ ਵਿੱਚ, ਜੋ ਮੈਂ ਅੱਗੇ ਵਾਰੀ ਸਹੀ ਕਹੂੰਗੀ ਉਹ ਰੇਟ ਹੋਊਗਾ ਜੀ। ਉਸ ਤੋਂ ਬਾਅਦ ਅਗਲਾ ਸੂਟ ਚੈੱਕ ਕਰੋ ਜੀ। ਬਹੁਤ ਹੀ ਪਿਆਰਾ ਸੂਟ ਹੈ ਜੀ, ਬਹੁਤ ਜ਼ਿਆਦਾ ਸੋਹਣਾ ਡਿਜ਼ਾਈਨਰ ਸੂਟ ਬਣ ਕੇ ਰੈਡੀ ਹੋਣਾ ਜੀ। ਪਾਰਟੀ ਵੇਅਰ ਸੂਟ ਹੈ ਜੀ। ਨਾਲ ਦੀ ਨਾਲ ਇਹਨਾਂ ਦੇ ਸਕਰੀਨਸ਼ਾਟ ਲਿਆ ਕਰੋ ਜੀ। ਜਦ ਨੂੰ ਤੁਸੀਂ ਸਕਰੀਨਸ਼ਾਟ ਭੇਜਦੇ ਆ, ਸਾਡੇ ਕੋਲੋਂ ਸਟਾਕ ਨਿਕਲ ਜਾਂਦਾ ਜੀ। ਇਸ ਕਰਕੇ ਸੂਟ ਦਾ ਪ੍ਰਾਈਜ਼ ਹੈਗਾ ਏ ਜੀ ਇਹਦਾ 1699, 1699 ਸੂਟ ਦਾ ਪ੍ਰਾਈਜ਼ ਹੈ ਜੀ। ਕਲਰ ਆਪਸ਼ਨ ਬਹੁਤ ਹੈ, ਚੈੱਕ ਕਰੀ ਜਾਓ। 2.5 ਮੀਟਰ ਦੀ ਪਿਓਰ ਸੌਫਟ ਮਸਲੀਨ ਦੀ ਸ਼ਰਟ ਮਿਲੂਗੀ, ਡਿਜੀਟਲ ਡਿਜ਼ਾਈਨਰ ਵਰਕ ਹੋਇਆ ਹੋਇਆ ਜੀ। ਨਾਲ ਤੁਹਾਨੂੰ ਰੀਜਨਲ ਬਾਟਮ ਮਿਲੂਗੀ ਰਿਓਨ ਦੀ, ਦੁਪੱਟਾ ਤੁਹਾਨੂੰ ਪਿਓਰ ਡਿਜੀਟਲ ਪ੍ਰਿੰਟ ਮਿਲੂਗਾ ਜੀ, ਬਹੁਤ ਹੀ ਸੋਹਣਾ। ਸੂਟ ਦਾ ਪ੍ਰਾਈਜ਼ ਹੈਗਾ ਹੈ ਜੀ 1699, 1699 ਸੂਟ ਦਾ ਪ੍ਰਾਈਜ਼ ਹੈ ਜੀ। ਉਸ ਤੋਂ ਬਾਅਦ ਅਗਲੇ ਸੂਟ ਚੈੱਕ ਕਰੋ, ਬਹੁਤ ਹੀ ਵਧੀਆ ਸੂਟ ਹੈ ਜੀ, ਬਹੁਤ ਪਿਆਰਾ, ਜਿੰਨਾ ਕਹਿ ਦੋ ਉਨਾ ਪਿਆਰਾ। ਔਰੇਂਜ ਕਲਰ ਦੀ ਨਾਲ ਬਾਟਮ ਲਗਾਈ ਗਈ ਆ, ਬਹੁਤ ਸੋਹਣੀ ਔਰੇਂਜ ਕਲਰ ਦੀ ਨਾਲ ਬਾਟਮ ਹੈ। ਵਿਸਕੋਸ ਔਰਗੈਂਜਾ ਦੀ ਡਿਜੀਟਲ ਪ੍ਰਿੰਟ ਤੁਹਾਨੂੰ ਸ਼ਰਟ ਮਿਲੂਗੀ ਜੀ, ਬਾਟਮ ਮਿਲੂਗੀ ਬਹੁਤ ਪਿਆਰੀ 2.5 ਮੀਟਰ ਦੀ, ਸ਼ਿਫੋਨ ਦਾ ਤੁਹਾਨੂੰ ਦੁਪੱਟਾ ਮਿਲੂਗਾ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ 1550, 1550 ਸੂਟ ਦਾ ਪ੍ਰਾਈਜ਼ ਹੈ ਜੀ। ਉਸ ਤੋਂ ਬਾਅਦ ਅਗਲੇ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰੇ ਸੂਟ ਹੈ ਜੀ, ਬਹੁਤ ਘੱਟ ਰੇਟ 'ਚ ਹੁੰਦੇ ਆ ਜੀ। ਡਿਜੀਟਲ ਪ੍ਰਿੰਟ ਤੁਹਾਨੂੰ ਸ਼ਰਟ ਮਿਲੂਗੀ ਬਹੁਤ ਜ਼ਿਆਦਾ ਪਿਆਰੀ ਅਤੇ ਦੁਪੱਟਾ ਤੁਹਾਨੂੰ ਪਿਓਰ ਦਾ ਮਿਲੂਗਾ ਜੀ, ਉਹ ਵੀ ਬਹੁਤ ਹੀ ਜ਼ਿਆਦਾ ਪਿਆਰਾ ਬਣਾਇਆ ਗਿਆ ਦੁਪੱਟਾ। ਸੂਟ ਦਾ ਪ੍ਰਾਈਜ਼ ਹੈਗਾ ਹੈ ਜੀ 1800 ਰੁਪਿਆ, 1800 ਰੁਪਿਆ ਸੂਟ ਦਾ ਪ੍ਰਾਈਜ਼ ਹੈ ਜੀ। ਕਲਰ ਆਪਸ਼ਨ ਬਹੁਤ ਹੈ ਜੀ। ਜਿਹੜਾ ਤੁਹਾਨੂੰ ਸਕਰੀਨ ਤੇ ਨੰਬਰ ਸ਼ੋ ਹੋ ਰਿਹਾ, ਨਾਲ ਦੀ ਨਾਲ ਪਿੱਕਾਂ ਪਾਈ ਜਾਓ ਜੀ, ਨਾਲ ਦੀ ਨਾਲ, ਕੋਈ ਮੇਰੀ ਭੈਣ ਰਹਿ ਨਾ ਜਾਵੇ ਜੀ। ਜੇ ਤੁਹਾਡਾ ਸੂਟ ਬਾਏ ਕਰਨ ਦਾ ਮਨ ਹੁੰਦਾ ਜੀ, ਵੇਟ ਨਾ ਕਰਿਆ ਕਰੋ ਜੀ, ਸੂਟ ਦੇਖਦੀ ਸਾਰ ਸਿਲੈਕਟ ਕਰਕੇ ਵੀ ਪਿੱਕ ਪਾ ਦਿਆ ਕਰੋ, ਕਿਉਂਕਿ ਜਦ ਨੂੰ ਤੁਸੀਂ ਪਿੱਕ ਪਾਉਂਦੇ ਆ ਉਸ ਨੂੰ ਸਾਰਾ ਸਟਾਕ ਨਿਕਲ ਜਾਂਦਾ। ਅਗਲਾ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਕਰੀਮ ਰੰਗ ਦਾ ਸੂਟ ਹੈ ਜੀ, ਬਹੁਤ ਸੋਹਣੇ ਵਿੱਚ ਫਲਾਵਰ ਬਣੇ ਹੋਏ ਆ, ਨਾਲ ਤੁਹਾਨੂੰ ਕਰੀਮ ਰੰਗ ਦਾ ਹੀ ਦੁਪੱਟਾ ਗੋਟੇ ਦੀ ਫਿਨਿਸ਼ਿੰਗ ਦੇ ਕੇ ਰੈਡੀ ਕਰੇ। ਦਾ ਪ੍ਰਾਈਜ਼ ਹੈਗਾ ਜੀ 1900 ਰੁਪਿਆ, 1900 ਰੁਪਿਆ ਸੂਟ ਦਾ ਪ੍ਰਾਈਜ਼ ਹੈ ਜੀ। ਉਸ ਤੋਂ ਬਾਅਦ ਅਗਲੇ ਸੂਟ ਚੈੱਕ ਕਰੋ, ਬਹੁਤ ਸੋਹਣਾ ਨੈਕ ਤੇ ਵਰਕ ਹੋਇਆ ਵਾ ਸੂਟ ਦੇ ਨਾਲ। ਕਲਰ ਚੈੱਕ ਕਰੋ ਜੀ, 1900 ਵਿੱਚ ਤੁਹਾਨੂੰ ਇੰਨਾ ਪਿਆਰਾ ਸੂਟ ਦੇ ਰਹੇ ਆ। ਕਲਰ ਆਪਸ਼ਨ ਚੈੱਕ ਕਰੋ, ਪਹਿਲਾਂ ਕਰੀਮ ਸੀ, ਇਹ ਯੈਲੋ ਕਲਰ ਆ, ਬਹੁਤ ਹੀ ਜ਼ਿਆਦਾ ਸੋਹਣਾ। 1900 ਵਿੱਚ ਘਰੇ ਬੈਠੇ ਤੁਹਾਨੂੰ ਵਿਦ ਸ਼ਿਪਿੰਗ ਸੂਟ ਮਿਲੂਗਾ ਜੀ। ਨਾਲ ਦੀ ਨਾਲ ਸਕਰੀਨਸ਼ਾਟ ਸੈਂਡ ਕਰੀ ਜਾਓ ਜੀ। ਤੁਹਾਨੂੰ ਸਾਡੀਆਂ ਵੀਡੀਓ ਕਿਵੇਂ ਦੀਆਂ ਲੱਗਦੀਆਂ, ਕਮੈਂਟਾਂ ਵਿੱਚ ਜ਼ਰੂਰ ਦੱਸਿਆ ਕਰੋ। ਪਲੀਜ਼ ਪਲੀਜ਼ ਰਿਕੁਐਸਟ ਹੈ ਜੀ, ਇੱਕ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ। ਬਹੁਤ ਮਿਹਨਤ ਲੱਗਦੀ ਹੈ ਇੱਕ ਵੀਡੀਓ ਬਣਾਉਣ ਨੂੰ, ਬਹੁਤ ਜ਼ਿਆਦਾ, ਇਸ ਕਰਕੇ ਜੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਆ ਕਰੋ ਜੀ। ਉਸ ਤੋਂ ਬਾਅਦ ਅਗਲਾ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਸੂਟ, ਬਹੁਤ ਹੀ ਪਿਆਰਾ। ਤੁਹਾਨੂੰ ਜਾਮ ਕਾਟਨ ਦੀ ਸ਼ਰਟ ਮਿਲੂਗੀ, ਪਲੇਨ ਤੁਹਾਨੂੰ ਬਾਟਮ ਮਿਲੂਗੀ, ਪਿਓਰ ਦਾ ਤੁਹਾਨੂੰ ਦੁਪੱਟਾ ਮਿਲੂਗਾ ਜੀ। ਸੂਟ ਦਾ ਪ੍ਰਾਈਜ਼ ਹੈਗਾ ਹੈ ਜੀ 1300 ਰੁਪਿਆ, 1300 ਰੁਪਿਆ ਸੂਟ ਦਾ ਪ੍ਰਾਈਜ਼ ਹੈ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਜਾਮ ਕਾਟਨ ਵਿੱਚ ਲਾਈਨਿੰਗ ਦੀ ਕੋਈ ਨੀਡ ਨਹੀਂ ਹੁੰਦੀ ਜੀ, ਵਿਦਆਊਟ ਲਾਈਨਿੰਗ ਬਣਨ ਵਾਲਾ ਸੂਟ ਹੈ ਜੀ ਜਾਮ ਕਾਟਨ ਦਾ। ਬਹੁਤ ਹੀ ਪਿਆਰੇ ਪਿਆਰੇ ਜੀ ਕਲਰ ਹੈ ਜੀ, ਜਿਵੇਂ ਦਾ ਮੌਸਮ ਹੁੰਦਾ ਜੀ ਉਵੇਂ ਦਾ ਫੈਬਰਿਕ ਲੈ ਕੇ ਆਉਂਦੇ ਆ ਜੀ, ਬਹੁਤ ਹੀ ਜ਼ਿਆਦਾ ਸੋਹਣੇ ਸੂਟ ਹੈ। ਉਸ ਤੋਂ ਬਾਅਦ ਅਗਲੇ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਸੂਟ ਹੈ, ਜਾਮ ਕਾਟਨ ਫੈਬਰਿਕ ਹੈ ਸੂਟ ਦਾ, ਗਲਾਸ ਕਾਟਨ ਫੈਬਰਿਕ, ਬਹੁਤ ਹੀ ਪਿਆਰੀ ਸ਼ਰਟ ਹੈ ਜੀ ਔਰ ਡਿਜ਼ਾਈਨਰ ਦੁਪੱਟਾ ਹੈ ਜੀ, ਬਹੁਤ ਪਿਆਰਾ। ਬਾਟਮ ਰਿਓਨ ਦੀ ਆ, ਦੁਪੱਟਾ ਸਿਲਕ ਫੈਬਰਿਕ ਦਾ ਹੈ ਜੀ, ਨਾਲ ਲੈਸ ਦੀ ਫਿਨਿਸ਼ਿੰਗ ਦਿੱਤੀ ਵੀ ਹੈ ਜੀ। ਸੂਟ ਦਾ ਪ੍ਰਾਈਜ਼ ਹੈਗਾ ਹੈ ਜੀ 1300 ਰੁਪਈਆ, 1300 ਰੁਪਈਆ ਸੂਟ ਦਾ ਪ੍ਰਾਈਜ਼ ਹੈ ਜੀ ਵਿਦ ਸ਼ਿਪਿੰਗ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। 1300 ਰੁਪਈਆ ਵਿਦ ਸ਼ਿਪਿੰਗ ਸੂਟ ਦਾ ਪ੍ਰਾਈਜ਼ ਹੈ ਜੀ। ਨਾਲ ਦੀ ਨਾਲ ਕੋਈ ਭੈਣ ਰਹਿ ਨਾ ਜਾਵੇ ਜੀ। ਮੈਨੂੰ ਬੜਾ ਦੁੱਖ ਹੁੰਦਾ ਜਦ ਆਪਾਂ ਨਾ ਕੋਈ ਸੂਟ ਕਿਸੇ ਪਾਉਣਾ ਹੁੰਦਾ, ਤੁਸੀਂ ਸੋਚ ਲੈਂਦੇ ਵੀ ਇਹ ਸੂਟ ਮੈਂ ਬਾਏ ਕਰਨਾ, ਉਹ ਸੂਟ ਸੇਲ ਹੋ ਜਾਂਦਾ। ਤੁਹਾਡੇ ਨਾਲੋਂ ਜ਼ਿਆਦਾ ਅਫਸੋਸ ਮੈਨੂੰ ਹੁੰਦਾ ਵੀ ਹਾਏ, ਵਿਚਾਰਿਆਂ ਨੇ ਸੋਚਿਆ ਹੋਣਾ, ਸੂਟ ਮਿਲਣਾ ਚਾਹੀਦਾ ਤਾਂ। ਉਸ ਤੋਂ ਬਾਅਦ ਅਗਲਾ ਸੂਟ ਚੈੱਕ ਕਰੋ ਜੀ, ਪਾਰਟੀ ਵੇਅਰ ਸੂਟ ਹੈ ਜੀ। ਸੂਟ ਦਾ ਪ੍ਰਾਈਜ਼ ਹੈਗਾ ਹੈ ਜੀ 2200 ਰੁਪਈਆ, 2200 ਰੁਪਈਆ ਸੂਟ ਦਾ ਪ੍ਰਾਈਜ਼ ਹੈ ਜੀ। ਪਾੜਾ ਸਿਲਕ ਵਿੱਚ ਬਹੁਤ ਪਿਆਰਾ ਸੂਟ ਹੈ, ਨੈਕ ਬਣਿਆ ਹੋਇਆ ਬਹੁਤ ਸੋਹਣਾ, ਡਿਜ਼ਾਈਨਰ ਨਾਲ ਗੋਟੇ ਵਾਲਾ ਦੁਪੱਟਾ ਦਿੱਤਾ ਹੋਇਆ ਜੀ। ਨਾਲ ਦੀ ਨਾਲ ਸਕਰੀਨਸ਼ਾਟ ਸੈਂਡ ਕਰੋ ਜੀ। ਬਹੁਤ ਹੀ ਪਿਆਰੇ ਜੇ ਸੂਟ ਹੈ ਜੀ। ਕਲਰ ਆਪਸ਼ਨ ਚੈੱਕ ਕਰ ਲਓ ਜੀ, ਇਹਦੇ ਵਿੱਚ ਤੁਹਾਨੂੰ ਚਾਰ ਕਲਰ ਮਿਲਣਗੇ। ਜਿਹੜਾ ਕਲਰ ਤੁਹਾਡੇ ਕੋਲ ਨਹੀਂ ਹੈਗਾ ਜੀ, ਉਹ ਤੁਸੀਂ ਬਾਏ ਕਰ ਸਕਦੇ ਆ ਜੀ। ਬਹੁਤ ਹੀ ਪਿਆਰਾ ਜਿਹਾ ਸੂਟ ਹੈ ਜੀ। ਸੂਟ ਦਾ ਪ੍ਰਾਈਜ਼ ਹੈਗਾ 2200 ਰੁਪਈਆ। ਔਰਗੈਂਜਾ ਦੀ ਸ਼ਰਟ ਸੀਗੀ ਜੀ, ਔਰਗੈਂਜਾ ਦਾ ਹੀ ਦੁਪੱਟਾ। ਅਗਲੇ ਸੂਟ ਚੈੱਕ ਕਰੋ ਜੀ, ਕਾਟਨ ਦੇ ਬਹੁਤ ਹੀ ਪਿਆਰੇ ਜੇ ਸੂਟ ਹੈ ਜੀ। ਕਾਟਨ ਦੇ, ਇਹਨਾਂ ਸੂਟਾਂ ਦਾ ਕਾਟਨ ਦੀ ਉਹ ਬਾਟਮ ਹੈ ਜੀ, ਕਾਟਨ ਦੀ ਉਹ ਤੁਹਾਨੂੰ ਦੁਪੱਟਾ ਮਿਲੂਗਾ ਜੀ। ਸੂਟ ਦਾ ਪ੍ਰਾਈਜ਼ ਹੈਗਾ ਹੈ ਜੀ 1400 ਰੁਪਈਆ, 1400 ਰੁਪਈਆ ਸੂਟ ਦਾ ਪ੍ਰਾਈਜ਼ ਹੈ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਕਲਰ ਆਪਸ਼ਨ ਬਹੁਤ ਹੈ, ਜਿਹੜਾ ਕਲਰ ਤੁਹਾਨੂੰ ਪਸੰਦ ਹੈ ਉਹਦੇ ਤੇ ਟਿਕ ਲਗਾ ਕੇ ਤੁਸੀਂ ਸੂਟ ਬਾਏ ਕਰ ਸਕਦੇ ਆ। ਹਰ ਸੂਟ ਤੇ ਨੰਬਰ ਲੱਗਿਆ ਹੋਇਆ, ਜਿਹੜਾ ਸੂਟ ਤੁਹਾਨੂੰ ਪਸੰਦ ਆਉਂਦਾ ਪਲੀਜ਼ ਨਾਲ ਨੰਬਰ ਜ਼ਰੂਰ ਮੈਂਸ਼ਨ ਕਰ ਦਿਆ ਕਰੋ, ਕਿਉਂਕਿ ਕਲਰ ਦੀ ਪ੍ਰੋਬਲਮ ਤਾਂ ਹੀ ਹੁੰਦੀ ਆ ਕਿ ਆਪਾਂ ਨੰਬਰ ਨਹੀਂ ਸੈਂਡ ਕਰਦੇ। ਕਈ ਵਾਰ ਜੀ ਪਿੱਕ ਥੋੜ੍ਹੇ ਥੋੜ੍ਹੇ ਫਰਕ ਦੀਆਂ ਸਾਡੇ ਕੋਲ ਬਹੁਤ ਪਿੱਕਾਂ ਹੁੰਦੀਆਂ। ਤੁਸੀਂ ਨਾ ਥੋੜ੍ਹਾ ਜਿਹਾ ਜਿਵੇਂ ਸੂਟ ਪਰ ਨੰਬਰ ਲਿਖਿਆ ਵਾ, ਦੇਖੋ 9051, 9051 ਪਾ ਕੇ ਜ਼ਰੂਰ ਲਿਖਿਆ ਕਰੋ, ਠੀਕ ਹੈ? ਐਦਾਂ ਨਾ ਛੱਡਿਆ ਕਰੋ, 9051 ਪਾ ਕੇ ਸੂਟ ਲਿਖਿਆ ਕਰੋ ਤਾਂ ਤੁਹਾਨੂੰ ਸੂਟ ਬਿਲਕੁਲ ਸਹੀ ਮਿਲੂਗਾ ਜੀ। ਉਸ ਤੋਂ ਬਾਅਦ ਅਗਲੇ ਸੂਟ ਚੈੱਕ ਕਰੋ ਜੀ। ਅਗਲੇ ਸੂਟ ਬਹੁਤ ਹੀ ਪਿਆਰੇ ਜੇ ਚੈੱਕ ਵਾਲੇ ਸੂਟ ਆ। ਦੇਖੋ ਜੀ, ਬਹੁਤ ਸੋਹਣੇ ਬਾਕਸ ਬਣੇ ਹੋਏ, ਬਹੁਤ ਪਿਆਰੀ ਔਰਗੈਂਜਾ ਦੀ ਸ਼ਰਟ ਹੈ ਜੀ, ਪਿਓਰ ਸ਼ਿਫੋਨ ਦਾ ਨਾਲ ਡਿਜ਼ਾਈਨਰ ਦੁਪੱਟਾ ਹੈ ਜੀ, ਸੰਤੂਨ ਦੀ ਬਾਟਮ ਹੈ ਜੀ। 1825 ਸੂਟ ਦਾ ਪ੍ਰਾਈਜ਼ ਹੈ ਪਲੱਸ ਸ਼ਿਪਿੰਗ। ਇਹਦੇ ਵਿੱਚ ਵੀ ਸ਼ਿਪਿੰਗ ਅਲੱਗ ਤੋਂ ਲੱਗੂਗੀ ਜੀ। ਜਿਹੜੇ ਸ਼ਿਪਿੰਗ ਦੀ ਸ਼ਿਪਿੰਗ ਮੈਂ ਅਲੱਗ ਤੋਂ ਨਾਲ ਬੋਲਦੀ ਹਾਂ ਤਾਂ ਉਹਦੇ ਵਿੱਚ ਸ਼ਿਪਿੰਗ ਲੱਗੂਗੀ ਜੀ, ਹੁੰਦੀ ਹੈ 50 ਰੁਪੀਜ਼, ਹੈ ਨਾ। ਇਸ ਕਰਕੇ ਜੀ ਵੀਡੀਓ ਨੂੰ ਧਿਆਨ ਨਾਲ ਦੇਖਿਆ ਕਰੋ। ਜਦ ਤੁਸੀਂ ਸਾਡੇ ਕੋਲ ਪਿਕ ਭੇਜਦੇ ਆ, ਸਾਡੇ ਇੱਦਾਂ ਕੁਛ ਯਾਦ ਨਹੀਂ ਰਹਿੰਦਾ, ਕਿਉਂਕਿ ਸਾਰਾ ਦਿਨ ਏਸੀ ਕੰਮ 'ਚ ਜੀ ਕਈ ਵਾਰ ਹੁੰਦਾ ਕਿ ਬੰਦੇ ਤੋਂ ਭੁੱਲ ਹੋ ਜਾਂਦੀ ਹੈ। ਪਲੀਜ਼ ਜ਼ਰੂਰ ਮਾਈਂਡ ਕਰਾ ਦਿਆ ਕਰੋ, ਜਿਨ੍ਹਾਂ ਨਾਲ ਸ਼ਿਪਿੰਗ ਹੁੰਦੀ ਆ ਉਹ ਵੀ ਕਰਾ ਦਿਆ ਕਰੋ, ਜਿਨ੍ਹਾਂ ਨਾਲ ਨਹੀਂ ਹੁੰਦੀ ਉਹ ਵੀ ਦੱਸ ਦਿਆ ਕਰੋ, ਕਿਉਂਕਿ ਇਹਦੇ ਨਾਲ ਬਹੁਤ ਹੀ ਪਿਆਰਾ ਤੁਹਾਨੂੰ ਡਿਜ਼ਾਈਨਰ ਜਿਹਾ ਦੁਪੱਟਾ, ਬਹੁਤ ਸੋਹਣਾ ਡਿਜ਼ਾਈਨਰ ਦੁਪੱਟਾ, ਫੈਂਸੀ ਸੂਟ ਹੈ ਜੀ। ਸੂਟ ਦੀ ਲੁੱਕ ਬਣ ਕੇ ਬਹੁਤ ਪਿਆਰੀ ਆਉਣੀ ਆ, ਬਹੁਤ ਹੀ ਜ਼ਿਆਦਾ। ਇਸ ਕਰਕੇ ਤੁਸੀਂ ਜਲਦੀ ਤੋਂ ਜਲਦੀ ਸੂਟ ਬੁੱਕ ਕਰਿਆ ਕਰੋ ਜੀ, ਇਹ ਨਾ ਹੋਵੇ ਸੂਟ ਖਤਮ ਹੋ ਜਾਣ। ਉਸ ਤੋਂ ਬਾਅਦ ਅਗਲਾ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਪਾਰਟੀ ਵੇਅਰ ਸੂਟ ਹੈ ਜੀ, ਯੈਲੋ ਕਲਰ ਦਾ। ਜਿਵੇਂ ਤੁਸੀਂ ਕਿਸੇ ਹਲਦੀ ਤੇ ਪਾਉਣਾ ਹੋਵੇ ਤਾਂ ਸੂਟ ਬਹੁਤ ਹੀ ਜ਼ਿਆਦਾ ਸੋਹਣਾ ਹੈ, ਹਲਦੀ ਜੇ ਕਲਰ ਦਾ ਸੂਟ। ਸੂਟ ਦਾ ਪ੍ਰਾਈਜ਼ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ ਜੀ। ਸੂਟ ਦਾ ਪ੍ਰਾਈਜ਼ ਹੈਗਾ ਏ ਜੀ 2200 ਰੁਪਈਆ, 2200 ਰੁਪਈਆ ਸੂਟ ਦਾ ਪ੍ਰਾਈਜ਼ ਹੈ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। 2200 ਰੁਪਈਆ ਸੂਟ ਦਾ ਪ੍ਰਾਈਜ਼ ਹੈ। ਸ਼ਿਮਰ ਦੀ ਤੁਹਾਨੂੰ ਸ਼ਰਟ ਮਿਲੂਗੀ ਜੀ, ਬਹੁਤ ਪਿਆਰੀ ਸ਼ਿਮਰ ਦੀ। ਸ਼ਫੋਨ ਦਾ ਤੁਹਾਨੂੰ ਦੁਪੱਟਾ ਮਿਲੂਗਾ, ਸੰਤੂਨ ਦੀ ਤੁਹਾਨੂੰ ਬਾਟਮ ਮਿਲੂਗੀ ਜੀ। ਸੂਟ ਬਣ ਕੇ ਵੇਅਰ ਕਰਿਆ ਵਾ ਬਹੁਤ ਹੀ ਜ਼ਿਆਦਾ ਸੋਹਣਾ ਲੱਗਣਾ ਜੀ, ਬਹੁਤ ਹੀ ਜ਼ਿਆਦਾ। ਸੂਟ ਦੇ ਕਿਆ ਕਹਿਣੇ, ਸੂਟ ਨੂੰ ਚਾਰ ਚੰਦ ਲਗਾਏ ਪਏ ਆ ਜੀ। ਇੰਨੇ ਘੱਟ ਰੇਟ ਵਿੱਚ ਤੁਹਾਨੂੰ ਇੰਨਾ ਪਿਆਰਾ ਅਸੀਂ ਸੂਟ ਦੇ ਰਹੇ ਹਾਂ, ਉਹ ਵੀ ਘਰ ਬੈਠਿਆਂ ਨੂੰ ਵਿਦ ਸ਼ਿਪਿੰਗ। ਕੋਈ ਸ਼ਿਪਿੰਗ ਅਲੱਗ ਤੋਂ ਨਹੀਂ ਲੱਗੂਗੀ, ਪਰ ਤੁਸੀਂ ਆਪਣਾ ਐਡਰੈਸ ਬਿਲਕੁਲ ਸਹੀ ਮੈਂਸ਼ਨ ਕਰਨਾ, ਇਹ ਨਹੀਂ ਕਰਨਾ ਵੀ ਘੱਟ ਵੱਧ ਕਰਨਾ ਤੁਸੀਂ ਆਪਣਾ, ਸੌਰੀ ਵੀ ਕੋਈ ਹੋਰ ਲਿਖਾਤਾ। ਇਸ ਕਰਕੇ ਆਪਣਾ ਐਡਰੈਸ ਚੰਗੀ ਤਰ੍ਹਾਂ ਮੈਂਸ਼ਨ ਕਰਿਆ ਕਰੋ ਕਿ ਸੂਟ ਸਿੱਧਾ ਤੁਹਾਡੇ ਘਰ ਤੱਕ ਪਹੁੰਚੇ। Thank you. So.